Tiwana Radio ਦੇ ਸਤਿਕਾਰਯੋਗ ਸਰੋਤਿਓ, ਤੁਹਾਡੀ ਪੇਸ਼ੇ ਨਜ਼ਰ ਹੈ ਲੋਕ ਕਹਾਣੀ ਜਾਂ ਮੇਰੀ ਬਾਤ ਕਹਿ ਲਈਏ ਹੀਰੇ ਦੀ ਚੋਰੀ। ਇੱਕ ਰਾਜਾ ਬੜਾ ਭਲਾ ਮਾਨਸ ਕਿਸਮ ਦਾ ਬੰਦਾ ਸੀ, ਬੜਾ ਭਲਾ ਲੋਕ ਸੀ। ਉਸ ਦੇ ਰਾਜ ਦੇ ਵਿੱਚ ਕਦੇ ਚੋਰੀ ਨਹੀਂ ਸੀ ਹੋਈ। ਲੋਕ ਸੱਚ ਬੋਲਦੇ ਸੀ, ਸੁੱਚੇ ਖੂਨ ਪਸੀਨੇ ਦੀ ਕਮਾਈ ਖਾਂਦੇ ਸੀ ਤੇ ਇੱਕ ਦੂਸਰੇ ਨਾਲ ਭਰਾਵਾਂ ਵਾਂਗ ਰਹਿੰਦੇ ਸੀ। ਸਤਯੁਗ ਦੀਆਂ ਗੱਲਾਂ ਨੇ। ਤੇ ਰਾਜੇ ਕੋਲ ਇੱਕ ਕੀਮਤੀ ਹੀਰਾ ਸੀ ਜਿਹੜਾ ਉਸਦੇ ਪੁਰਖਿਆਂ ਤੋਂ ਉਸ ਕੋਲ ਚੱਲਿਆ ਆ ਰਿਹਾ ਸੀ। ਉਹ ਹੀਰਾ ਰਾਜਾ ਹਮੇਸ਼ਾ ਆਪਣੇ ਕੋਲ ਹੀ ਰੱਖਦਾ ਸੀ। ਸੌਣ ਵੇਲੇ ਸਰ੍ਹਾਂਦੀ ਰੱਖ ਕੇ ਸੌਂਦਾ, ਸਵੇਰੇ ਉਸ ਹੀਰੇ ਨੂੰ ਮੂੰਹ ਲਗਾ ਕੇ ਉੱਠਦਾ। ਦਰਬਾਰ ਦੇ ਵਿੱਚ ਉਹ ਹੀਰਾ ਨਾਲ ਹੀ ਲਿਜਾਂਦਾ। ਉਸ ਹੀਰੇ ਬਾਰੇ ਘਰ ਦੇ ਜੀਆਂ ਤੋਂ ਇਲਾਵਾ ਕਿਸੇ ਨੂੰ ਕੋਈ ਖਬਰ ਨਹੀਂ ਸੀ। ਰਾਜੇ ਦੀ ਇੱਕ ਖਾਸ ਬਾਂਦੀ ਸੀ, ਨੌਕਰਾਣੀ ਸੀ, ਜਿਸ ਦਾ ਨਾਂ ਸੀ ਗੁਲਾਬੋ, ਜਿਹਨੂੰ ਟਹਿਲਣ ਵੀ ਕਹਿੰਦੇ ਆ, ਜਿਹਦੀ ਟਹਿਲ ਸੇਵਾ ਕਰਦੀ ਹੁੰਦੀ ਹੈ। ਤੇ ਉਸਨੇ ਕਈ ਵਾਰ ਛੁਪ ਕੇ ਰਾਜੇ ਨੂੰ ਸਵੇਰੇ ਜਾਗਣ ਮਗਰੋਂ ਇਸ ਹੀਰੇ ਨੂੰ ਚੁੰਮਦੇ ਵੇਖਿਆ, ਪਰ ਰਾਜੇ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਮੈਨੂੰ ਗੁਲਾਬੋ ਜਾਣਦੀ ਹੈ ਇਸ ਹੀਰੇ ਬਾਰੇ। ਰਾਜਾ ਸਮਝਦਾ ਸੀ ਕਿ ਉਸ ਦੇ ਦੇਸ਼ ਦੇ ਵਿੱਚ ਜੋ ਅਮਨ ਸ਼ਾਂਤੀ ਤੇ ਸੱਚ ਦਾ ਵਰਤਾਰਾ ਹੈ, ਉਹ ਸਭ ਉਸ ਹੀਰੇ ਦੀ ਬਰਕਤ ਹੈ ਜੋ ਬਜ਼ੁਰਗਾਂ ਨੇ ਦਿੱਤਾ ਹੈ। ਇਸ ਕਰਕੇ ਉਹ ਹੀਰੇ ਦਾ ਕਦੇ ਵਸਾਹ ਨਹੀਂ ਸੀ ਖਾਂਦਾ। ਇੱਕ ਦਿਨ ਸਵਖਤੇ ਸਵਖਤੇ ਰਾਜਾ ਜਾਗਿਆ ਤੇ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਉਸਨੇ ਜਾਣਾ ਸੀ। ਨਹਾ ਧੋ ਕੇ ਤਿਆਰ ਹੋ ਗਿਆ ਤੇ ਕਾਹਲੀ ਦੇ ਵਿੱਚ ਉਹ ਹੀਰਾ ਚੱਕਣਾ ਭੁੱਲ ਗਿਆ। ਰਾਜਾ ਆਪਣੇ ਸਾਥੀਆਂ ਨਾਲ ਜਦੋਂ ਜੰਗਲ ਪੁੱਜਾ, ਸਾਰਾ ਦਿਨ ਉਸਨੂੰ ਕੋਈ ਸ਼ਿਕਾਰ ਨਾ ਮਿਲਿਆ। ਉਹ ਜਿਸ ਜਾਨਵਰ ਦਾ ਪਿੱਛਾ ਕਰਦੇ, ਉਹ ਉਹਨਾਂ ਦੇ ਨਿਸ਼ਾਨੇ ਤੋਂ ਬਚ ਨਿਕਲਦਾ। ਅਖੀਰ ਇੱਕ ਹਿਰਨ ਦਾ ਪਿੱਛਾ ਕਰਦੇ ਰਾਜਾ ਦੂਰ ਜੰਗਲ ਦੇ ਵਿੱਚ ਜਾ ਵੜਿਆ ਤੇ ਰਸਤਾ ਭੁੱਲ ਗਿਆ। ਰਾਜਾ ਹੈਰਾਨ ਸੀ ਕਿ ਅਜਿਹਾ ਪਹਿਲਾਂ ਕਦੇ ਨਹੀਂ ਸੀ ਹੋਇਆ। ਅਚਾਨਕ ਉਸ ਨੂੰ ਹੀਰੇ ਦਾ ਖਿਆਲ ਆਇਆ ਕਿ ਅੱਜ ਉਸ ਕੋਲ ਉਹ ਹੀਰਾ ਨਹੀਂ ਹੈ। ਉਸਨੇ ਸਾਰੇ ਜਿੱਬੇ ਫਰੋਲੇ ਕਿ ਸ਼ਾਇਦ ਘਰੇ ਰਹਿ ਗਿਆ ਹੋਵੇ। ਰਾਜਾ ਘਬਰਾ ਗਿਆ। ਸਾਰੀ ਰਾਤ ਉਸਨੇ ਜੰਗਲ 'ਚ ਭਟਕਦਿਆਂ ਕੱਟੀ। ਇੱਕ ਉਸਦਾ ਹੀਰਾ ਨਾ ਕੋਲ ਹੋਣਾ ਉਸ ਨੂੰ ਲੱਗਿਆ ਕਿ ਸ਼ਾਇਦ ਮੇਰੀ ਬਦਕਿਸਮਤੀ ਹੈ। ਤੇ ਹੀਰੇ ਬਾਰੇ ਸੋਚਦਾ ਉਹ ਥੱਕਿਆ ਟੁੱਟਿਆ ਦਰਖਤ ਹੇਠਾਂ ਲੰਮਾ ਪੈ ਗਿਆ ਤੇ ਉਸ ਨੂੰ ਸੁਪਨੇ ਦੇ ਵਿੱਚ ਬੜੀਆਂ ਭਿਆਨਕ ਸ਼ਕਲਾਂ ਵਿਖਾਈ ਦਿੱਤੀਆਂ ਤੇ ਘਬਰਾ ਕੇ ਉੱਠਿਆ। ਪਰ ਆਲੇ ਦੁਆਲੇ ਕੁਝ ਵੀ ਨਹੀਂ ਸੀ, ਕਿਉਂਕਿ ਸਾਰੀ ਮਨ ਦੀ ਅਵਸਥਾ ਹੈ। ਦੁਬਾਰਾ ਉਸ ਨੂੰ ਨੀਂਦ ਨਾ ਆਈ। ਅਜਿਹੇ ਡਰਾਉਣੇ ਸੁਪਨੇ ਵੀ ਉਸਨੇ ਪਹਿਲਾਂ ਕਦੇ ਨਹੀਂ ਸੀ ਵੇਖੇ। ਸਵੇਰੇ ਉਹ ਜੰਗਲ ਦੇ ਵਿੱਚ ਉਸ ਨੂੰ ਰਾਹ ਦਿਸਣ ਲੱਗਾ ਤੇ ਉਸਦੇ ਸਾਥੀ ਵੀ ਉਸ ਨੂੰ ਲੱਭਦੇ ਹੋਏ ਆ ਮਿਲੇ। ਰਾਜੇ ਨੇ ਮਹਿਲ ਦੇ ਵਿੱਚ ਵਾਪਸ ਜਾਣਾ ਚਾਹਿਆ, ਪਰ ਸਾਥੀਆਂ ਨੇ ਸਮਝਾਇਆ ਕਿ ਰਾਜੇ ਵਾਸਤੇ ਬਿਨਾਂ ਸ਼ਿਕਾਰ ਮਹਿਲਾਂ 'ਚ ਪਰਤਣਾ ਬਦਸ਼ਗਨੀ ਹੁੰਦਾ ਹੈ, ਲੋਕਾਂ ਦਾ ਹਾਸਾ ਵੀ ਰਹੇਗਾ ਤੇ ਉਸ ਦੀ ਹਾਰ ਵੀ ਹੈ। ਸੋ ਅਗਲੇ ਦਿਨ ਵੀ ਉਹਨਾਂ ਨੂੰ ਕੋਈ ਸ਼ਿਕਾਰ ਨਾ ਮਿਲਿਆ। ਰਾਜੇ ਦਾ ਮਨ ਉਦਾਸ ਸੀ। ਹੀਰੇ ਦੀ ਅਣਹੋਂਦ ਉਸ ਨੂੰ ਖਟਕਦੀ ਰਹੀ। ਢਹਿੰਦੀਆਂ ਕਲਾਂ ਦੇ ਵਿੱਚ ਹੋਣ ਕਰਕੇ ਉਸ ਦਾ ਤੀਰ ਤੇ ਨਿਸ਼ਾਨਾ ਨਾ ਬੈਠਦਾ ਤੇ ਦੂਜਾ ਦਿਨ ਵੀ ਉਸ ਦਾ ਇੱਦਾਂ ਹੀ ਗਿਆ। ਤੀਜੇ ਦਿਨ ਮਸਾਂ ਇੱਕ ਛੋਟਾ ਜਿਹਾ ਹਿਰਨ ਉਹਨਾਂ ਦੇ ਹੱਥ ਲੱਗਾ ਤੇ ਉਸੇ ਨੂੰ ਗਨੀਮਤ ਸਮਝ ਕੇ ਰਾਜਾ ਮਹਿਲ ਪਰਤਿਆ। ਘਰ ਪਰਤ ਕੇ ਰਾਜੇ ਨੇ ਪਹਿਲਾਂ ਆਪਣਾ ਸੌਣ ਦਾ ਕਮਰਾ ਵੇਖਿਆ। ਹੀਰਾ ਉਸ ਦੇ ਸਿਰਹਾਣੇ ਹੇਠ ਨਹੀਂ ਸੀ। ਗੁਸਲਖਾਨੇ ਦੇ ਵਿੱਚ ਵੀ ਕਿਤੇ ਨਾ ਲੱਭਾ। ਜਿੱਥੇ ਕਿਤੇ ਵੀ ਰਾਜਾ ਉਸ ਹੀਰੇ ਨੂੰ ਰੱਖਦਾ ਸੀ, ਉਸਨੇ ਸਾਰੀਆਂ ਥਾਵਾਂ ਫਰੋਲੀਆਂ, ਪਰ ਹੀਰਾ ਹੋਵੇ ਤਾਂ ਲੱਭੇ। ਮਜਬੂਰ ਹੋ ਕੇ ਰਾਜੇ ਨੇ ਹੀਰੇ ਬਾਰੇ ਰਾਜ ਆਪਣੇ ਵਜ਼ੀਰ ਨਾਲ ਸਾਂਝਾ ਕੀਤਾ। ਹੀਰੇ ਦੀ ਅਹਿਮੀਅਤ ਦੱਸਦਿਆਂ ਰਾਜੇ ਨੇ ਆਖਿਆ ਕਿ ਇਹ ਹੀਰਾ ਸਾਡੇ ਪੁਰਖਿਆਂ ਦੀ ਸ਼ਕਤੀ ਰਹੀ ਹੈ ਤੇ ਮੇਰੀ ਵੀ। ਇਸ ਤੇ ਗੁੰਮ ਹੋ ਜਾਣ ਨਾਲ ਮੇਰਾ ਬਲ ਘਟ ਗਿਆ ਤੇ ਮੇਰੇ ਵਿੱਚ ਪਹਿਲਾਂ ਵਾਲਾ ਸਾਹਸ ਨਹੀਂ ਰਿਹਾ, ਕਿਉਂਕਿ ਸਭ ਮੰਗਿਆ ਮਨੋਵਿਗਿਆਨਕ ਪ੍ਰਭਾਵ ਹੁੰਦਾ ਨਾ, ਸਾਈਕੋਲੋਜੀਕਲ ਇਫੈਕਟ। ਵਜ਼ੀਰ ਨੇ ਸਾਰੀ ਗੱਲ ਸੁਣੀ ਤੇ ਕਿਹਾ ਕਿ ਇਸ ਹੀਰੇ ਦੀ ਚੋਰੀ ਦੇ ਵਿੱਚ ਕਿਸੇ ਗੋਲੀ ਜਾਂ ਦਰਬਾਰੀ ਦਾ ਹੱਥ ਜ਼ਰੂਰ ਹੈ। ਹੋ ਸਕਦਾ ਕਿ ਕਿਸੇ ਜੌਹਰੀ ਦਾ ਵੀ ਇਸ ਚੋਰੀ 'ਚ ਹੱਥ ਹੋਵੇ। ਇਸ ਕਰਕੇ ਕੁਝ ਗੋਲੀਆਂ, ਦਰਬਾਰੀਆਂ ਤੇ ਜੌਹਰੀਆਂ ਦੀ ਤਲਾਸ਼ੀ ਜ਼ਰੂਰੀ ਹੈ। ਪਰ ਮੈਨੂੰ ਇਹ ਗੱਲ ਮਨਜ਼ੂਰ ਨਹੀਂ, ਮੈਂ ਕਿਸੇ ਦਾ ਅਪਮਾਨ ਨਹੀਂ ਕਰ ਸਕਦਾ। ਰਾਜਾ ਅੜ ਗਿਆ। ਰਾਜੇ ਦੇ ਦਰਬਾਰੀਆਂ ਦੇ ਵਿੱਚੋਂ ਇੱਕ ਬੜਾ ਸਿਆਣਾ ਪੰਡਤ ਸੀ, ਉਸ ਨਾਲ ਸਲਾਹ ਮਸ਼ਵਰਾ ਕੀਤਾ ਗਿਆ। ਉਸ ਨੇ ਸੋਚ ਕੇ ਇੱਕ ਰਾਹ ਕੱਢਿਆ। ਉਸ ਨੇ ਦੱਸਿਆ ਕਿ ਸ਼ਹਿਰ 'ਚ ਢੰਡੋਰਾ ਪਟਵਾ ਦਿਓ ਕਿ ਰਾਜੇ ਦਾ ਹੀਰਾ ਚੋਰੀ ਹੋ ਗਿਆ। ਰਾਜਧਾਨੀ ਦੇ ਸਾਰੇ ਲੋਕ ਇੱਕ ਇੱਕ ਲੱਪ ਆਟਾ ਲੈ ਕੇ ਮਹਿਲ ਦੇ ਵਿੱਚ ਆ ਕੇ ਪਾਉਣ ਇੱਕ ਵੱਡੇ ਭਾਂਡੇ 'ਚ। ਜਿਸ ਦੇ ਕੋਲ ਵੀ ਹੀਰਾ ਹੋਵੇਗਾ, ਉਹ ਉਸ ਆਟੇ ਦੀ ਮੁੱਠ ਦੇ ਵਿੱਚ ਉਸ ਨੂੰ ਛੁਪਾ ਕੇ ਹੀਰਾ ਭਾਂਡੇ ਦੇ ਵਿੱਚ ਸੁੱਟ ਜਾਵੇ। ਇਸੇ ਤਰ੍ਹਾਂ ਉਸ ਦਾ ਬਚਾਅ ਹੋ ਜਾਵੇਗਾ। ਇਸ ਤਰ੍ਹਾਂ ਉਸ ਸ਼ਖਸ ਦੇ ਉੱਤੇ ਚੋਰੀ ਦਾ ਇਲਜ਼ਾਮ ਤੇ ਬਦਨਾਮੀ ਤੇ ਸਜ਼ਾ ਤੋਂ ਵੀ ਬਚਤ ਰਹੇਗੀ। ਪਰ ਜੇ ਹੀਰਾ ਨਾ ਮਿਲਿਆ ਤਾਂ ਸਾਰੇ ਰਈਅਤ ਦੀ ਘਰਾਂ ਦੀ ਤਲਾਸ਼ੀ ਹੋਵੇਗੀ। ਪਰ ਚੋਰ ਦਾ ਪਤਾ ਲੱਗਣਾ ਵੀ ਬਹੁਤ ਜ਼ਰੂਰੀ ਸੀ। ਰਾਜੇ ਨੇ ਪੰਡਤ ਨੂੰ ਆਖਿਆ, ਉਸ ਦਾ ਵੀ ਕੋਈ ਰਾਹ ਕੱਢ ਲਾਂਗੇ। ਪੰਡਤ ਨੇ ਦੱਸਿਆ। ਫਿਰ ਉਹਨਾਂ ਨੇ ਇਹ ਸੋਚ ਕੇ ਪੰਡਤ ਨੇ ਤਿੰਨ ਭਾਂਡੇ ਵੱਖੋ ਵੱਖਰੇ ਮਹਿਲਾਂ ਦੇ ਵਿੱਚ ਰੱਖ ਦਿੱਤੇ। ਦਰਬਾਰੀਆਂ ਲਈ ਸੋਨੇ ਰੰਗਾ ਭਾਂਡਾ, ਮਹਿਲਾਂ ਤੇ ਬਾਂਦੀਆਂ ਦੇ ਲਈ ਹੋਰ ਅਹਿਲਕਾਰਾਂ ਲਈ ਚਾਂਦੀ ਰੰਗਾ ਭਾਂਡਾ ਤੇ ਸ਼ਹਿਰੀਆਂ ਵਾਸਤੇ ਤਾਂਬੇ ਰੰਗਾ ਭਾਂਡਾ। ਜਾਣੀ ਤਿੰਨ ਤਰ੍ਹਾਂ ਦੇ ਭਾਂਡੇ ਉਸ ਆਟੇ ਦੀ ਮੁੱਠ ਪਾਉਣ ਵਾਸਤੇ ਰੱਖ ਦਿੱਤੇ, ਤਾਂ ਜੋ ਪਤਾ ਲੱਗੇ ਕਿ ਕਿਹੜੇ ਕੈਟਾਗਰੀ ਨੇ, ਕਿਹੜੀ ਸ਼੍ਰੇਣੀ ਨੇ ਚੋਰੀ ਕੀਤਾ। ਖੈਰ, ਸਾਰੇ ਲੋਕ ਉਹਨਾਂ ਭਾਂਡਿਆਂ 'ਚ ਆਟਾ ਪਾ ਕੇ ਚਲੇ ਗਏ। ਤਿੰਨੇ ਭਾਂਡੇ ਫੋਲੇ ਗਏ। ਹੀਰੇ ਸੋਨੇ ਰੰਗੇ ਦੇ ਵਿੱਚੋਂ ਭਾਂਡਾ ਦੇ ਵਿੱਚੋਂ ਹੀਰਾ ਸੋਨੇ ਰੰਗੇ ਭਾਂਡੇ 'ਚੋਂ ਲੱਭਿਆ। ਇਸ ਦਾ ਮਤਲਬ ਸੀ ਕਿ ਹੀਰਾ ਕਿਸੇ ਦਰਬਾਰੀ ਨੇ ਚੁਰਾਇਆ ਸੀ, ਪਰ ਦਰਬਾਰੀ ਕਿਸੇ ਵੀ ਗੋਲੀ ਦੀ ਮਦਦ ਤੋਂ ਬਗੈਰ ਇਹ ਕੰਮ ਨਹੀਂ ਸੀ ਕਰ ਸਕਦਾ। ਰਾਜੇ ਨੂੰ ਖੈਰ ਹੀਰਾ ਦੁਬਾਰਾ ਮਿਲਣ ਤੇ ਖੁਸ਼ੀ ਤਾਂ ਬਹੁਤ ਹੋਈ, ਉਸ ਦੀ ਸ਼ਕਤੀ ਤੇ ਮਨੋਬਲ ਪਰਤ ਆਇਆ, ਪਰ ਰਾਜ ਮਹਿਲ ਦੇ ਵਿੱਚ ਖੁਸ਼ੀਆਂ ਤਾਂ ਮੁੜ ਆਈਆਂ, ਪਰ ਹੁਣ ਹੀਰੇ ਦੀ ਚੋਰੀ ਕਰਨ ਵਾਲੇ ਦਾ ਪਤਾ ਲਾਉਣਾ ਰਾਜੇ ਵਾਸਤੇ ਜ਼ਰੂਰੀ ਸੀ। ਰਾਜੇ ਨੇ ਪੰਡਤ ਨੂੰ ਸੱਦ ਕੇ ਸਲਾਹ ਕੀਤੀ। ਪੰਡਤ ਕਾਫੀ ਪੜ੍ਹਿਆ ਗੁੜ੍ਹਿਆ ਸੀ, ਸ਼ਾਸਤਰਾਂ ਦਾ ਗਿਆਤਾ ਸੀ, ਉਸ ਨੂੰ ਜੀਵਨ ਦੇ ਵਰਤਾਰਿਆਂ ਦਾ ਵੀ ਚੰਗਾ ਅਨੁਭਵ ਸੀ। ਰਾਜਾ ਤੇ ਪੰਡਤ ਕਾਫੀ ਦੇਰ ਮਸ਼ਵਰਾ ਕਰਦੇ ਰਹੇ ਤੇ ਰਾਜੇ ਨੇ ਆਖਿਆ ਕਿ ਇੱਕ ਗੱਲ ਤਾਂ ਪੱਕੀ ਹੈ ਕਿ ਹੀਰਾ ਕਿਸੇ ਦਰਬਾਰੀ ਨੇ ਚੁਰਾਇਆ, ਪਰ ਉਸ ਦਰਬਾਰੀ ਦਾ ਪਤਾ ਲਗਾਉਣਾ ਵੀ ਜ਼ਰੂਰੀ ਹੈ ਤਾਂ ਜੋ ਸੁੱਚੀ ਨਗਰੀ ਦੇ ਵਿੱਚ ਜੋ ਚੋਰੀ ਦੀ ਵਿਸ ਘੋਲ ਰਿਹਾ ਹੈ, ਇਹ ਸਾਡੇ ਲਈ ਬਦਸ਼ਗਨੀ ਹੈ ਸਾਡੇ ਰਾਜ ਵਾਸਤੇ। ਪੰਡਤ ਨੇ ਝੱਟ ਸੋਚਾਂ ਦੇ ਵਿੱਚ ਡੁੱਬ ਕੇ ਆਖਿਆ ਕਿ ਫਿਰ ਕਹਿਣ ਲੱਗਾ, ਮਹਾਰਾਜ ਇਹ ਦੱਸੋ, ਤੁਹਾਡੇ ਦਰਬਾਰੀਆਂ ਦੇ ਵਿੱਚੋਂ ਕਿਸੇ ਨੇ ਉਹ ਹੀਰਾ ਕਦੇ ਵੇਖਿਆ? ਤੇ ਰਾਜਾ ਕਹਿੰਦਾ, ਨਹੀਂ, ਹੀਰਾ ਤਾਂ ਕਦੇ ਕਿਸੇ ਨੇ ਵੇਖਿਆ ਹੀ ਨਹੀਂ, ਨਾ ਕਿਸੇ ਨੂੰ ਪਤਾ ਹੈ। ਉਸ ਨੇ ਹੀਰੇ ਦਾ ਜ਼ਿਕਰ ਵੀ ਕਦੇ ਕਿਸੇ ਵਜ਼ੀਰ ਨਾਲ ਨਹੀਂ ਸੀ ਕੀਤਾ। ਤੇ ਰਾਜਾ ਕਹਿੰਦਾ, ਪੰਡਤ ਕਹਿੰਦਾ, ਫਿਰ ਤੇ ਚੋਰ ਲੱਭਣਾ ਆਸਾਨ ਹੈ। ਰਾਜਾ ਕਹਿੰਦਾ, ਉਹ ਕਿਸ ਤਰ੍ਹਾਂ? ਪੰਡਤ ਨੇ ਰਾਜੇ ਦੇ ਕੰਨ ਦੇ ਵਿੱਚ ਕੋਈ ਗੱਲ ਆਖੀ ਤੇ ਫਿਰ ਉਸ ਹੀਰੇ ਨੂੰ ਰਾਜੇ ਤੋਂ ਲੈ ਕੇ ਆਪਣੇ ਕੋਲ ਰੱਖ ਲਿਆ।
ਅਗਲੇ ਦਿਨ ਪੰਡਤ ਦਰਬਾਰ ਦੇ ਵਿੱਚ ਰਾਜੇ ਦੇ ਪੁੱਜਣ ਤੋਂ ਪਹਿਲਾਂ ਪਹੁੰਚ ਗਿਆ। ਸਾਰੇ ਦਰਬਾਰੀਆਂ ਨੂੰ ਕਹਿਣ ਲੱਗਿਆ ਕਿ ਮੈਨੂੰ ਦਰਬਾਰ ਵੱਲ ਆਉਂਦਿਆਂ ਰਾਹ 'ਚ ਇੱਕ ਖੂਬਸੂਰਤ ਪੱਥਰ ਮਿਲਿਆ। ਮੈਨੂੰ ਇਹ ਕੋਈ ਕੀਮਤੀ ਚੀਜ਼ ਜਾਪਦੀ ਹੈ। ਮੈਂ ਇਹ ਰਾਜੇ ਨੂੰ ਭੇਂਟ ਕਰਨਾ ਚਾਹੁੰਦਾ। ਮੈਂ ਜਾਣਨਾ ਚਾਹੁੰਦਾ ਕਿ ਇਹ ਚੀਜ਼ ਕੀ ਹੈ। ਮੈਨੂੰ ਸਲਾਹ ਦਿਓ ਕਿ ਕਿਤੇ ਸਧਾਰਨ ਪੱਥਰ ਤੇ ਨਹੀਂ, ਐਵੇਂ ਮੇਰੀ ਬੇਇੱਜ਼ਤੀ ਹੋਵੇ, ਸਾਰੇ ਮੇਰੇ ਤੇ ਹੱਸਣ। ਫਿਰ ਪੰਡਤ ਨੇ ਉਹ ਹੀਰਾ ਇੱਕ ਇੱਕ ਕਰਕੇ ਸਾਰੇ ਦਰਬਾਰੀਆਂ ਨੂੰ ਵਿਖਾਇਆ। ਸਭ ਦਰਬਾਰੀ ਹੀਰੇ ਨੂੰ ਵੇਖ ਕੇ ਦੰਗ ਰਹਿ ਗਏ। ਉਸ ਹੀਰੇ ਦੀ ਘਾੜ ਅਤੇ ਉਸ ਦਾ ਫੱਬਨ ਕਮਾਲ ਦਾ ਸੀ। ਨੂਰ ਜਿਹਾ ਉਸ ਦੇ ਚੁਫੇਰੇ ਫੈਲਿਆ ਹੋਇਆ ਸੀ। ਸਾਰੇ ਦਰਬਾਰੀ ਕਹਿਣ ਲੱਗੇ, ਇਹ ਕੋਈ ਕੀਮਤੀ ਹੀਰਾ ਆ, ਰਾਜੇ ਨੂੰ ਤੁਸੀਂ ਜ਼ਰੂਰ ਪੇਸ਼ ਕਰੋ ਪੰਡਤ ਜੀ। ਪਰ ਉਹਨਾਂ ਦੇ ਵਿੱਚੋਂ ਇੱਕ ਦਰਬਾਰੀ ਬੋਲਿਆ, ਇਹ ਤਾਂ ਰਾਜੇ ਦਾ ਉਹ ਕੀਮਤੀ ਹੀਰਾ ਜੋ ਗੁੰਮ ਹੋ ਗਿਆ ਸੀ। ਤੂੰ ਜਾ ਕੇ ਖੁਦ ਰਾਜ ਮਹਿਲ ਚੋਂ ਚੋਰੀ ਕੀਤਾ ਹੈ ਜਾਂ ਕਿਸੇ ਗੋਲੀ ਨੇ ਤੈਨੂੰ ਲਿਆ ਕੇ ਦਿੱਤਾ ਹੈ? ਜਾਣੀ ਉਹ ਉਸਨੇ ਦੋਸ਼ ਲਾਏ। ਪੰਡਤ ਨੇ ਉਸ ਦੀ ਗੱਲ ਵੱਲ ਧਿਆਨ ਦਿੰਦਿਆਂ ਆਖਿਆ ਕਿ ਕੀ ਕਿਹਾ, ਇਹ ਰਾਜੇ ਦਾ ਗੁੰਮ ਹੋਇਆ ਹੀਰਾ ਤੈਨੂੰ ਕਿਵੇਂ ਪਤਾ? ਇੰਨੇ ਤੇ ਦਰਬਾਰੀ ਘਬਰਾ ਗਿਆ। ਉਸ ਨੂੰ ਆਪਣੀ ਚੋਰੀ ਫੜੀ ਜਾਂਦੀ ਦਿਸੀ। ਦਰਬਾਰੀ ਘਬਰਾ ਗਿਆ ਤੇ ਉਸੇ ਵੇਲੇ ਰਾਜਾ ਦਰਬਾਰ ਦੇ ਵਿੱਚ ਆ ਟਪਕਿਆ। ਉਸਨੇ ਸਾਰੀ ਗੱਲ ਸੁਣੀ ਤੇ ਰਾਜੇ ਨੇ ਉਸ ਦਰਬਾਰੀ ਨੂੰ ਬੰਦੀ ਬਣਾਉਣ ਦਾ ਹੁਕਮ ਦਿੱਤਾ। ਹੁਣ ਦਰਬਾਰੀ ਦੇ ਦੱਸਣ ਉੱਤੇ ਰਾਜੇ ਦੀ ਬਾਂਦੀ ਗੁਲਾਬੋ ਨੂੰ ਫੜ ਲਿਆ ਗਿਆ। ਸੋ ਦੋਹਾਂ ਨੂੰ ਚੋਰੀ ਦੇ ਇਲਜ਼ਾਮ ਦੇ ਵਿੱਚ ਸਖਤ ਸਜ਼ਾ ਦਿੱਤੀ ਗਈ। ਸੋ ਇਸ ਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ 100 ਦਿਨ ਚੋਰ ਦੇ ਤੇ ਇੱਕ ਦਿਨ ਸਾਧ ਦਾ ਵੀ ਆ ਜਾਂਦਾ ਹੈ। ਸੋ ਇਹ ਸੀ ਕਹਾਣੀ ਹੀਰੇ ਦੀ ਚੋਰੀ। ਸੋ ਅੱਗੇ ਰਾਜ ਦਰਬਾਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਕਹਾਣੀਆਂ ਵਾਪਰਦੀਆਂ ਸੀ, ਜਿਸ ਦੇ ਵਿੱਚ ਚੁਸਤ ਚਲਾਕ ਤੋਂ ਚੁਸਤ ਚਲਾਕ ਬੰਦੇ ਬਾਰੇ ਵੀ ਦੱਸਿਆ ਜਾਂਦਾ ਕਿ ਇੱਕ ਨਾ ਇੱਕ ਦਿਨ ਉਹ ਵੀ ਫੜੇ ਜਾਂਦੇ ਨੇ। ਸੋ ਇਸ ਦਾ ਮਕਸਦ ਇਸ ਤਰ੍ਹਾਂ ਹੈ ਕਿ ਤੁਸੀਂ ਕੈਟਾਗਰੀ ਬਣਾ ਲਈਆਂ, ਸ਼੍ਰੇਣੀਆਂ ਬਣਾ ਲਈਆਂ, ਤਿੰਨ ਭਾਂਡੇ ਲਾ ਲਏ, ਕਿਉਂਕਿ ਅੱਗੇ ਜਿਹੜੇ ਸੁਚੇਤ ਲੋਕ ਸੀ ਉਹ ਇਸ ਤਰ੍ਹਾਂ ਦਾ ਕੋਈ ਨਾ ਕੋਈ ਕਾਰਨ ਪੜਚੋਲ ਲੱਭ ਲੈਂਦੇ ਸੀ, ਪੜਚੋਲ ਕਰ ਲੈਂਦੇ ਸੀ ਉਸਦੀ। ਸੋ ਉਹਦੇ ਵਿੱਚ ਇੱਕ ਮਨੋਰੰਜਨ ਸੀ, ਇੱਕ ਉਹਦੇ 'ਚ ਇਹ ਵੀ ਦੱਸਿਆ ਗਿਆ ਸੀ ਕਿ ਕਿਸੇ ਦੀ ਚੋਰੀ ਨਾ ਕਰੋ, ਤੁਸੀਂ ਭਾਵੇਂ ਕਿੱਡੇ ਵੀ ਸ਼ਾਤਰ ਹੋਵੋ, ਤੁਸੀਂ ਕਿਤੇ ਨਾ ਕਿਤੇ ਜਿਹੜਾ ਹੈਗਾ ਨਾ ਫੜੇ ਜਾਣਾ, ਕਿਉਂਕਿ ਚੋਰ ਕਿਤੇ ਨਾ ਕਿਤੇ ਕੋਈ ਨਾ ਕੋਈ ਆਪਣੀ ਗੁਨਾਹ ਦੇ ਸਬੂਤ ਛੱਡ ਜਾਂਦਾ। ਸੋ ਇਸੇ ਕਰਕੇ ਇਹ ਧਰਮ ਕਰਮ ਦੀ ਇੱਕ ਵਧੀਆ ਸਮਾਜਿਕ ਸਿੱਖਿਆਵਾਂ ਸਨ ਇਹ ਬਾਤਾਂ, ਇਹ ਲੋਕ ਕਹਾਣੀਆਂ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page ਤੇ ਲਾਈਵ ਸੁਣਦੇ ਹੋ। ਕੁਛ ਆਪਣੇ ਵੀਡੀਓਜ਼ ਹੁੰਦੀਆਂ ਨੇ, ਅੱਜ ਰਣਜੀਤ ਸਿੰਘ ਕੁੱਕੀਗਿੱਲ ਹੋਰਾਂ ਨਾਲ ਵੀ ਇੰਟਰਵਿਊ ਕੀਤਾ ਜਾਂ ਹੋਰ ਵੀਡੀਓਜ਼ ਹੁੰਦੀਆਂ ਨੇ, ਉਹ ਵੀਡੀਓ ਦੇ ਲਿੰਕ ਤੇ ਇਹਨਾਂ ਰੇਡੀਓ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp group number ਰਾਹੀਂ ਮੰਗਵਾ ਸਕਦੇ ਹੋ। ਆਪਣੇ WhatsApp group ਦੇ ਵਿੱਚ ਸ਼ਾਮਲ ਹੋ ਜਾਓ, ਆਪਣਾ ਨਾਂ ਪਤਾ ਜ਼ਰੂਰ ਸੈਂਡ ਕਰ ਦਿਆ ਕਰੋ, ਆਪਣੇ ਸ਼ਹਿਰ ਦਾ ਨਾਂ, ਆਪਣੇ ਪਿੰਡ ਦਾ ਨਾਂ ਤੇ ਕੰਟਰੀ ਦਾ ਨਾਂ ਤੇ ਆਪਣਾ ਨਾਂ। ਸੋ ਇਸ ਕਰਕੇ ਉਹ ਵਾਰ-ਵਾਰ ਪੁੱਛਦੇ ਅਜੀਬ ਲੱਗਦਾ, ਤਾਂ ਜੋ ਤੁਹਾਡਾ ਨਾਂ ਕਿਸੇ ਗਰੁੱਪ ਦੇ ਵਿੱਚ ਪਾ ਕੇ ਹੀ ਜਿਹੜਾ ਹੈਗਾ, ਕਿਉਂਕਿ ਮੈਂ ਬਹੁਤਾ ਟਰੂ ਕਾਲਰ ਵਗੈਰਾ ਜਾਂ ਉਸ 'ਤੇ ਨਹੀਂ ਯਕੀਨ ਕਰਦਾ, ਨਾ ਮੈਂ ਲਾਇਆ ਹੋਇਆ ਐਵੇਂ ਹੀ ਆਖਾਂ। ਸੋ ਇਸ ਕਰਕੇ ਜਿਹੜਾ ਐਪ ਊਪ ਘੱਟ ਵਰਤੀ ਦੀਆਂ, ਬਾਹਲੀਆਂ ਲੋੜ ਤੋਂ ਕੋਈ ਜ਼ਰੂਰੀ ਨਹੀਂ। ਸੋ ਇਸ ਕਰਕੇ ਆਪਣਾ ਨਾਮ ਪਤਾ ਜ਼ਰੂਰ ਸੈਂਡ ਕਰ ਦਿਆ ਕਰੋ। ਉਸ ਗਰੁੱਪ ਦੇ ਵਿੱਚ ਸ਼ਾਮਲ ਹੋਣ ਲਈ ਨੰਬਰ ਹੈ 9876309655, 9876309655।